ਸੋ ਪੰਜਾਬ ਦੇ ਵਿੱਚ ਹੁਣ ਪਰਾਲੀ ਜਲਾਉਣ ਦੇ ਮਾਮਲੇ ਤਿੰਨ ਸੌ ਅੱਠ ਹੋ ਗਏ ਨੇ। ਤਰਨਤਾਰਨ ਅਤੇ ਅੰਮ੍ਰਿਤਸਰ ਦੇ ਵਿੱਚ ਸਭ ਤੋਂ ਵੱਧ ਮਾਮਲੇ ਦਰਜ ਕੀਤੇ ਨੇ। ਤਾਂ ਪੰਦਰਾਂ ਸਤੰਬਰ ਤੋਂ ਉੱਨੀ ਅਕਤੂਬਰ ਵਿਚਕਾਰ ਦਰਜ ਮਾਮਲਿਆਂ ਦੇ ਵਿੱਚ ਇੱਕ ਸੌ ਸੰਤਾਲੀ ਐਫ ਆਈ ਆਰਜ਼ ਵੀ ਦਰਜ ਕੀਤੀਆਂ ਨੇ ਤੇ ਛੇ ਲੱਖ ਪੰਜਾਹ ਹਜ਼ਾਰ ਤੋਂ ਵੱਧ ਦਾ ਜੁਰਮਾਨਾ ਲਗਾਇਆ ਗਿਆ। ਤੇ ਉੱਥੇ ਸੂਬਾ ਸਰਕਾਰ ਨੇ ਜਾਗਰੂਕਤਾ ਅਭਿਆਨ ਚਲਾਇਆ ਹੋਇਆ ਹੈ, ਪਰ ਅਜੇ ਵੀ ਕਈ ਕਿਸਾਨ ਪਰਾਲੀ ਨੂੰ ਅੱਗ ਲਗਾ ਰਹੇ ਨੇ। ਤਾਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹੁਣ ਤੱਕ ਪਰਾਲੀ ਜਲਾਉਣ ਦੇ ਸਭ ਤੋਂ ਵੱਧ ਮਾਮਲੇ, ਯਾਨੀ ਕਿ ਇੱਕ ਸੌ ਤੇਰਾਂ ਮਾਮਲੇ ਦਰਜ ਕੀਤੇ ਨੇ। ਇਸ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਇੱਕ ਸੌ ਚਾਰ ਮਾਮਲੇ ਸਾਹਮਣੇ ਆਏ ਨੇ ਤੇ ਫਿਰੋਜ਼ਪੁਰ ਦੇ ਵਿੱਚ ਪਰਾਲੀ ਜਲਾਉਣ ਦੇ ਸੋਲਾਂ, ਪਟਿਆਲਾ ਦੇ ਵਿੱਚ ਪੰਦਰਾਂ, ਗੁਰਦਾਸਪੁਰ ਦੇ ਵਿੱਚ ਸੱਤ ਮਾਮਲੇ ਆਏ ਨੇ। ਸੋ ਦੱਸ ਦਈਏ ਕਿ ਝੋਨੇ ਦੀ ਫਸਲ ਦੀ ਕਟਾਈ ਤੋਂ ਬਾਅਦ ਅਗਲੀ ਫਸਲ ਦੀ ਬਿਜਾਈ ਦੇ ਲਈ ਬਹੁਤ ਘੱਟ ਸਮਾਂ ਮਿਲਦਾ ਹੈ। ਇਸ ਦੇ ਨਾਲ ਹੀ ਕਿਸਾਨਾਂ ਦੇ ਕੋਲ ਵਿਕਲਪ ਘੱਟ ਹੋਣ ਕਾਰਨ ਉਹ ਪਰਾਲੀ ਨੂੰ ਅੱਗ ਲਗਾ ਦਿੰਦੇ ਨੇ। ਅੱਗ ਲਗਾਉਣ ਦੇ ਨਾਲ ਉਹਨਾਂ ਨੂੰ ਪਰਾਲੀ ਪ੍ਰਬੰਧਨ ਦੇ ਹੋਰ ਖਰਚਿਆਂ ਤੋਂ ਵੀ ਰਾਹਤ ਮਿਲਦੀ ਹੈ। ਸੋ ਪੀਪੀਸੀਬੀ ਦੇ ਅੰਕੜਿਆਂ ਅਨੁਸਾਰ ਹੁਣ ਤੱਕ ਇੱਕ ਸੌ ਬੱਤੀ ਮਾਮਲਿਆਂ ਦੇ ਵਿੱਚ ਵਾਤਾਵਰਣ ਦੇ ਨੁਕਸਾਨ ਦੀ ਭਰਪਾਈ ਦੇ ਤੌਰ ਤੇ ਛੇ ਲੱਖ ਪੰਜਾਹ ਹਜ਼ਾਰ ਤੋਂ ਵੱਧ ਦਾ ਜੁਰਮਾਨਾ ਲਗਾਇਆ ਗਿਆ ਹੈ, ਜਿਸ ਦੇ ਵਿੱਚ ਕੁੱਲ ਜੁਰਮਾਨੇ ਚੋਂ ਚਾਰ ਲੱਖ ਸੱਤਰ ਹਜ਼ਾਰ ਰੁਪਏ ਤੋਂ ਵੱਧ ਦੀ ਵਸੂਲੀ ਵੀ ਹੋ ਚੁੱਕੀ ਹੈ। ਸੋ ਪੰਜਾਬ ਦੇ ਵਿੱਚ ਪਰਾਲੀ ਜਲਾਉਣ ਦੀ ਘਟਨਾਵਾਂ ਨੂੰ ਲੈ ਕੇ ਇੱਕ ਸੌ ਸੰਤਾਲੀ ਐਫ ਆਈ ਆਰਜ਼ ਵੀ ਦਰਜ ਕੀਤੀਆਂ ਨੇ। ਇਹਨਾਂ ਵਿੱਚ ਸਭ ਤੋਂ ਇਕਾਹਠ ਤਰਨਤਾਰਨ, ਅੰਮ੍ਰਿਤਸਰ ਦੇ ਵਿੱਚ ਸੈਂਤੀ ਐਫ ਆਈ ਆਰ ਹੋਈਆਂ ਨੇ ਤੇ ਭਾਰਤੀ ਨਿਆਂ ਸੰਹਿਤਾ ਦੀ ਧਾਰਾ ਦੋ ਸੌ ਤੇਈ ਦੇ ਤਹਿਤ ਮਾਮਲੇ ਦਰਜ ਕੀਤੇ ਨੇ। ਪੰਜਾਬ ਦੇ ਵਿੱਚ ਦੋ ਹਜ਼ਾਰ ਚੌਵੀ ਚ ਪਰਾਲੀ ਜਲਾਉਣ ਦੀਆਂ ਦਸ ਹਜ਼ਾਰ ਨੌ ਸੌ ਨੌ ਘਟਨਾਵਾਂ ਦਰਜ ਕੀਤੀਆਂ ਸਨ, ਜਦਕਿ ਦੋ ਹਜ਼ਾਰ ਤੇਈ ਦੇ ਵਿੱਚ ਇਹ ਮਾਮਲੇ ਛੱਤੀ ਹਜ਼ਾਰ ਛੇ ਸੌ ਤਰੇਹਠ ਰਹਿ ਗਏ ਨੇ। ਸੂਬੇ 'ਚ ਦੋ ਹਜ਼ਾਰ ਬਾਈ 'ਚ ਪਰਾਲੀ ਜਲਾਉਣ ਦੇ ਉਣੰਜਾ ਹਜ਼ਾਰ ਨੌ ਸੌ ਬਾਈ ਮਾਮਲੇ ਦਰਜ ਕੀਤੇ ਸਨ। ਦੋ ਹਜ਼ਾਰ ਇੱਕੀ ਵਿੱਚ ਇਕਹੱਤਰ ਹਜ਼ਾਰ, ਦੋ ਹਜ਼ਾਰ ਵੀਹ ਦੇ ਵਿੱਚ ਛਿਹੱਤਰ ਹਜ਼ਾਰ ਤੇ ਉੱਨੀ ਦੇ ਵਿੱਚ ਪਚਵੰਜਾ ਹਜ਼ਾਰ ਦੋ ਸੌ ਦਸ ਮਾਮਲੇ ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਪੰਜਾਹ ਹਜ਼ਾਰ ਪੰਜ ਸੌ ਨੱਬੇ ਮਾਮਲੇ ਸਾਹਮਣੇ ਆਏ ਸਨ।